ਪੰਜਾਬ ਦਾ ਦਿੱਲੀ ਦੇ ਲੋਕ ਹੁਣ ਪੰਜਾਬ ਨੂੰ ਸਾਂਭਣਗੇ। ਤਿੰਨੇ ਦੇ ਤਿੰਨੇ ਜੇਲ੍ਹ ਕੱਟ ਕੇ ਆਏ ਆ। ਕੋਈ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ, ਇਸ ਪਾਰਟੀ ਦੇ ਕੋਈ ਵੀ ਲੱਤਾਂ ਤੇ ਕੱਢਣੀਆਂ ਇੱਥੇ ਨਹੀਂ ਪੰਜਾਬ ਤੋਂ ਕੁਝ ਲੱਭਦਾ ਤੇ ਔਖੇ ਹੋਈ ਘਰ ਛੱਡ ਕੇ ਜਾਂਦੇ ਆ। ਘਰ ਛੱਡਣਾ ਕੋਈ ਮਜਬੂਰੀ ਦੇ ਵਿੱਚ ਹੀ ਬਾਹਰ ਜਾਂਦੇ। ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਤੁਸੀਂ ਆਪਣੇ ਆਪ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਇਹ ਤੁਹਾਡੀਆਂ ਸਾਰੀਆਂ ਸਹੂਲਤਾਂ ਨੂੰ ਲੈਣਾ ਚਾਹੁੰਦੇ ਹੋ ਤਾਂ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਤੁਸੀਂ ਕੋਈ ਵੀ ਕੰਮ ਨੂੰ ਦੇਖੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਦੇ ਕਾਰਨ, ਉਹਨਾਂ ਦੇ ਕੰਮਾਂ ਦੇ ਤੋਂ ਪ੍ਰਭਾਵਿਤ ਹੋ ਕੇ ਅੱਜ ਮੋਰਾਂਵਾਲੀ ਪਿੰਡ ਦੇ ਸੈਂਕੜੇ ਵਰਕਰ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਏ ਨੇ। ਜੋ ਵਰਕਰ, ਜੋ ਪਰਿਵਾਰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਦਾ ਅਸੀਂ ਪੁਰਜੋਰ ਸਵਾਗਤ ਕਰਦੇ ਹਾਂ ਔਰ ਪਾਰਟੀ ਦੇ ਵਿੱਚ ਇਹਨਾਂ ਸਾਰੇ ਪਰਿਵਾਰਾਂ ਨੂੰ ਪੂਰਾ ਬਣਦਾ ਮਾਣ ਸਤਿਕਾਰ ਮਿਲੇਗਾ, ਕਿਉਂਕਿ ਆਉਣ ਵਾਲਾ ਸਮਾਂ ਇਹ ਸਭ ਪੰਜਾਬ ਨੂੰ ਪਤਾ ਲੱਗ ਚੁੱਕਿਆ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਹੈ। ਬਾਕੀ ਸਾਰੀਆਂ ਪਾਰਟੀਆਂ ਪੰਜਾਬ ਨੇ ਦੇਖ ਲਈਆਂ, ਪੰਜਾਬ ਨੂੰ ਲੁੱਟਿਆ ਅਤੇ ਪੰਜਾਬ ਨੂੰ ਕੁੱਟਿਆ ਹੈ। ਸਿਰਫ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ। ਮੋਦੀ ਜੀ ਨੇ ਦਿੱਲੀ ਮਹਿਲਾਵਾਂ ਦੇ ਵੀ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਪੱਚੀ ਸੌ ਰੁਪਏ ਮਹੀਨਾ ਹਰ ਮਹਿਲਾ ਦੇ ਖਾਤੇ 'ਚ ਪਾਵਾਂਗੇ ਅਤੇ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਪੱਚੀ ਸੌ ਰੁਪਈਆ ਹਰ ਮਹਿਲਾ ਦੇ ਖਾਤੇ ਦੇ ਵਿੱਚ ਪਾਇਆ ਉਹਨਾਂ ਨੇ। ਜੇ ਵਾਅਦਾ ਕੀਤਾ ਸੀ ਤਾਂ ਨਿਭਾਇਆ। ਕੇਜਰੀਵਾਲ ਦੇ ਵਾਅਦੇ ਮੁਤਾਬਕ ਪੰਜਾਬ ਦੀਆਂ ਮਹਿਲਾਵਾਂ ਅੱਜ ਵੀ ਹਜ਼ਾਰ ਰੁਪਏ ਦੀ ਉਡੀਕ ਕਰ ਰਹੀਆਂ ਨੇ।
ਕੇਜਰੀਵਾਲ ਝੂਠੇ ਵਾਅਦੇ ਕਰਕੇ ਪੰਜਾਬ ਵਿੱਚ ਸੱਤਾ ਵਿੱਚ ਤਾਂ ਆ ਗਿਆ, ਪਰ ਕੋਈ ਵੀ ਵਾਅਦਾ ਨਿਭਾਇਆ ਨਹੀਂ। ਜੰਗਲ ਰਾਜ ਹੈ, ਦਿਨ ਦਿਹਾੜੇ ਲੁੱਟ ਖੋਹ ਹੋਈ ਜਾਂਦੀਆਂ, ਗੈਂਗਸਟਰ ਦਾ ਰਾਜ ਹੈ, ਪੰਜਾਬ ਦੀ ਜਵਾਨੀ ਨਸ਼ੇ 'ਚ ਡੁੱਬ ਗਈ। ਤੁਹਾਨੂੰ ਪਤਾ ਹੈ ਕਿ ਕਿਤੇ ਵੀ ਕੋਈ ਵੀ ਪਰਿਵਾਰ ਸੁਰੱਖਿਆ ਮਹਿਸੂਸ ਨਹੀਂ ਕਰਦਾ। ਜੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੀ ਤਰੱਕੀ ਚਾਹੁੰਦੇ ਹੋ, ਤਾਂ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਹੀ ਪੰਜਾਬ ਦੀ ਤਰੱਕੀ ਕਰ ਸਕਦੀ ਹੈ, ਕਿਉਂਕਿ ਜਿੱਥੇ ਜਿੱਥੇ ਡਬਲ ਇੰਜਨ ਦੀ ਸਰਕਾਰ ਹੈ, ਉਹਨਾਂ ਸਟੇਟਾਂ ਦੇ ਵਿੱਚ ਦੇਖ ਲਓ, ਡਿਵੈਲਪਮੈਂਟ ਦਿਨ ਦੁੱਗਣੀ ਰਾਤ ਦੁੱਗਣੀ ਤਰੱਕੀ ਨਾਲ ਹੋ ਰਹੀ ਹੈ।
ਅਹ ਕੀ ਲੱਗਦਾ ਜੀ, ਜਿਸ ਤਰ੍ਹਾਂ ਆਮ ਪਾਰਟੀ ਵੱਲੋਂ ਹਜ਼ਾਰ ਰੁਪਇਆ ਦੇਣ ਦਾ ਜਿਹੜਾ ਵਾਅਦਾ ਕੀਤਾ ਸੀ, ਤਿੰਨ ਸਾਲ ਬੀਤ ਜਾਣ ਚੁੱਕੇ ਆ, ਤੇ ਕੀ ਕ- ਕਿਸ ਤਰ੍ਹਾਂ ਦੇਖਦੇ ਹੋ, ਕਿਉਂ ਕੀ ਕਾਰਨ ਆ ਵੀ ਜਿਹੜਾ ਉਹਨਾਂ ਨੂੰ ਤਿੰਨ ਹਜ਼ਾਰ ਰੁਪਏ ਵਾਪਸ ਨਹੀਂ ਕੀਤਾ ਗਿਆ ਜਿਹੜਾ?
ਦੇਖੋ, ਤੁਹਾਨੂੰ ਪਤਾ ਛੱਤੀ ਸੌ ਰੁਪਈਆ ਬਣ ਗਿਆ ਤਿੰਨ ਸਾਲਾਂ ਦੇ ਵਿੱਚ ਇੱਕ ਇੱਕ ਮਹਿਲਾ ਦਾ ਛੱਤੀ ਹਜ਼ਾਰ, ਤਾਂ ਵੀ ਕਿਸੇ ਵੀ ਮਹਿਲਾ ਨੂੰ ਉਹਨਾਂ ਨੇ ਖਾਤੇ 'ਚ ਪੈਸਾ ਨਹੀਂ ਪਾਇਆ। ਮਹਿਲਾਵਾਂ ਉਹ ਵਾਅਦੇ ਕਰ ਜਾਂਦੀਆਂ ਕਿ ਹੁਣ ਅਸੀਂ ਇਹ ਮਾਰਚ ਤੋਂ ਸ਼ੁਰੂ ਕਰ ਦਿਆਂਗੇ ਜੀ, ਅਸੀਂ ਅਪ੍ਰੈਲ ਤੋਂ ਸ਼ੁਰੂ ਕਰ ਦਿਆਂਗੇ। ਮੇਰੇ ਕੋਲੇ ਮਹਿਲਾਵਾਂ ਹੁੰਦੀਆਂ, ਸਾਡੇ ਅਗਲੇ ਮਹੀਨੇ ਖਾਤੇ 'ਚ ਪੈ ਜਾਣਗੇ, ਪਰ ਉਡੀਕਦੀਆਂ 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 ਤਿੰਨ ਸਾਲ ਹੋ ਗਏ ਤੇ ਬਾਕੀ ਦੇ ਵੀ ਇੱਦਾਂ ਹੀ ਨਿਕਲ ਜਾਣੇ ਆ।
ਜੇਕਰ ਅ, ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਮੌਕਾ ਮਿਲਦਾ ਤਾਂ ਜੋ ਜਿਵੇਂ ਮੁੱਢਲੀਆਂ ਜਿਵੇਂ ਪਾਲਿਸੀਆਂ ਜਿਹੜੀਆਂ ਚੱਲਦੀਆਂ ਸੈਂਟਰ ਸਰਕਾਰ ਤੋਂ, ਕੀ ਉਸ ਤਰ੍ਹਾਂ ਬਰਕਰਾਰ ਰਹਿਣਗੀਆਂ ਜਾਂ ਉਹਦੇ 'ਚ ਕੋਈ ਤਬਦੀਲੀ ਕੀਤੀ ਜਾਊਗੀ?
ਬਿਲਕੁਲ, ਉਹ ਤਾਂ ਬਰਕਰਾਰ ਰਹਿਣੀ ਹੀ ਰਹਿਣੀ ਹੈ। ਜਨਤਾ ਦੀ ਜ਼ਰੂਰਤ ਦੇ ਹਿਸਾਬ ਨਾਲ ਨਵੀਂ ਪਾਲਿਸੀ ਵੀ ਆਉਣੀ ਹੈ, ਕਿਉਂਕਿ ਹਰ ਸਟੇਟ ਦੇ ਅਲੱਗ-ਅਲੱਗ ਡਿਮਾਂਡਸ ਹੁੰਦੀਆਂ ਨੇ, ਅਲੱਗ-ਅਲੱਗ ਸੋਚ ਹੁੰਦੀ ਹੈ। ਉਹ ਸਟੇਟ ਦੇ ਹਿਸਾਬ ਨਾਲ ਜੋ ਜਨਤਾ ਦੀ ਸਹੂਲਤ ਹੈ, ਉਹ ਸਭ ਦਿੱਤੀਆਂ ਜਾਣਗੀਆਂ। ਸੈਂਟਰ ਸਰਕਾਰ ਤਾਂ ਦੇਖੋ ਗਰੀਬਾਂ ਮਜ਼ਲੂਮਾਂ ਦੀ ਸਰਕਾਰ ਹੀ ਹੈ, ਤੁਹਾਨੂੰ ਪਤਾ ਹੀ ਹੈ। ਉਹ ਤਾਂ ਸੈਂਟਰ ਦੇ ਜਿਹੜੇ ਕਰਮਚਾਰੀ ਆ, ਉਹਨਾਂ ਦੀਆਂ ਤਨਖਾਹਾਂ ਵਿੱਚ ਵੀ ਵਾਧਾ ਕੀਤਾ ਹੈ, ਇਹਨਾਂ ਦੀਆਂ ਤਨਖਾਹਾਂ ਦੇ ਵਿੱਚ ਵੀ ਵਾਧਾ ਕੀਤਾ ਹੈ ਔਰ ਜ਼ਰੂਰੀ ਵੀ ਕੀਤੀ ਹੈ ਕਿ ਇੰਨੇ ਦਿਨ ਮਨਰੇਗਾ ਦੇ ਕੰਮ ਮਿਲਣਾ ਚਾਹੀਦਾ।
ਹਾਂਜੀ ਬਾਈ ਜੀ।
ਹਾਂਜੀ, ਮੇਰਾ ਨਾਮ ਸ਼ਿੰਦਾ ਸਿੰਘ ਆ, ਪਿੰਡ ਮੋਰਾਂ ਵਾਲੀ ਹੈ, ਜ਼ਿਲ੍ਹਾ ਫਰੀਦਕੋਟ ਆ। ਮੈਂ ਮਜ਼ਦੂਰੀ ਕਰਨ ਵਾਲਾ ਬੰਦਾ, ਦਿਹਾੜੀ ਕਰਦਾ ਔਰ ਮੈਂ ਨਰਿੰਦਰ ਮੋਦੀ ਜੀ ਪ੍ਰਧਾਨ ਸਾਹਿਬ ਦਾ ਮੈਂ ਸ਼ੁਕਰਗੁਜ਼ਾਰ ਕਰਦਾ ਕਿ ਇਹੋ ਜਿਹਾ ਪ੍ਰਧਾਨ ਮੰਤਰੀ ਮੈਂ ਪਹਿਲੀ ਵਾਰੀ ਵੇਖਿਆ ਜਿਨ੍ਹਾਂ ਨੇ ਆਯੁਸ਼ਮਾਨ ਕਾਰਡ ਯੋਜਨਾ ਚਲਾਈ, ਪੰਜ ਲੱਖ ਵਾਲਾ ਕਾਰਡ ਬਣਿਆ। ਮੈਨੂੰ ਕਈ ਰੋਗ ਲੱਗ ਗਏ, ਮੇਰੇ ਤਿੰਨ ਆਪਰੇਸ਼ਨ ਹੋਏ ਵੇ ਆ, ਲੇਕਿਨ ਮੇਰੇ ਕੋਲੇ ਪੈਸਾ ਨਹੀਂ ਸੀ ਬਣਦਾ। ਆਪਰੇਸ਼ਨ ਹੋਏ ਆ, ਹੋਏ ਮੇਰੇ ਫਰੀ ਹੈ। ਆਯੁਸ਼ਮਾਨ ਕਾਰਡ ਕਰਕੇ ਮੇਰੀ ਜ਼ਿੰਦਗੀ ਬਚ ਗਈ ਹੈ। ਮੈਂ ਨਰਿੰਦਰ ਮੋਦੀ ਜੀ ਦਾ, ਪ੍ਰਧਾਨ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਮੇਰੇ ਲਈ ਉਹ ਰੱਬ ਹੈ।
ਹਾਂਜੀ।
ਬਹੁਤ ਬਹੁਤ ਧੰਨਵਾਦ ਕਰਦੇ ਜੀ ਮੋਦੀ ਦਾ ਵੀ ਬਹੁਤ ਕੰਮ ਸਵਾਰੇ ਉਹਨੇ। ਪਰ ਅਗਲੀ ਸਰਕਾਰ ਲਾਉਣ ਵਾਲਾ ਵੀ ਅਸੀਂ ਆਣੇ ਵੋਟਾਂ ਉਹਨੂੰ ਪਾਓ ਅਤੇ ਅੱਗੇ ਕੰਮ ਵਧਾਓ। ਇਹ ਸਰਕਾਰ ਨੇ ਤਾਂ ਕੁਛ ਨਹੀਂ ਕੀਤਾ ਗਾ, ਬਹੁਤ ਨਹੀਂ ਖਾਈ ਜਾਂਦਾ, ਚਿੱਟਾ ਵੇਚੀ ਜਾਂਦੇ ਆ, ਸਾਰਾ ਕੁਛ ਕਰੀ ਜਾਂਦੇ ਆ, ਕੋਈ ਦੂਜਾ ਹੱਲ ਨਹੀਂ ਹੁੰਦਾ ਗਾ ਇਸਦਾ।
ਜਿਸ ਤਰ੍ਹਾਂ ਤੁਹਾਨੂੰ ਇਹਨਾਂ ਨੇ ਸੈਂਟਰ ਸਰਕਾਰ ਦੀਆਂ ਹਦਾਇਤਾਂ ਬਾਰੇ ਜਾਣਕਾਰੀ ਦਿੱਤੀ ਹੈ, ਜੋ ਆਪਾਂ ਨੂੰ ਅ, ਸਕੀਮਾਂ ਮਿਲਦੀਆਂ, ਉਹਨਾਂ ਨੂੰ ਸੰਤੁ- ਸੰਤੁਸ਼ਟ ਹੋ ਤੁਸੀਂ?
ਹਾਂਜੀ। ਹਾਂਜੀ।
ਜੋ ਸਰਕਾਰ ਨੇ ਦਿੱਤੀ ਹੈ ਜਾਣਕਾਰੀ ਸਾਨੂੰ, ਉਹ ਅਸੀਂ ਜਾਣਾ ਚਾਹੁੰਦੇ ਹਾਂ।
ਮਹਿੰਦਰਪੁਰ ਪਿੰਡ ਮੋਰਾਂਵਾਲੀ ਤੋਂ ਤੇ ਮੇਰੀਆਂ ਕੁੜੀਆਂ ਵਿਆਹੀਆਂ, ਸੱਤਰ ਸਾਲ ਦੇ ਮੇਰੇ ਘਰ ਵਾਲੇ ਦੀ ਉਮਰ ਹੈ ਤੇ ਛੇ ਮੇਰੇ ਆਪਰੇਸ਼ਨ ਹੋ ਗਏ ਆ ਤੇ ਸਾਡਾ ਕੰਮ ਵੀ ਬੰਦ ਕੀਤਾ। ਦੋਨੇ ਅਸੀਂ ਬੱਜੋ ਰਿੱਤੇ ਆ, ਅਸੀਂ ਨਹੀਂ ਦਿਹਾੜੀ ਮਜ਼ਦੂਰੀ ਕਰ ਸਕਦੇ ਤੇ ਨਾ ਸਾਡੇ ਕੋਲੇ ਕੋਈ ਖਰਚਾ ਖਾਣ ਪੀਣ ਨੂੰ ਹੈ। ਤੇ ਕਮਰੇ ਸਾਡੇ ਸੱਤ ਫੁੱਟ ਡੂੰਘੇ ਆ, ਜਾ ਕੇ ਅੱਜ ਵੀ ਮੌਕਾ ਵੇਖ ਸਕਦੇ ਆ। ਅਸੀਂ ਬਹੁਤ ਸਰਕਾਰਾਂ ਆਈਆਂ ਨੇ ਤੇ ਬਹੁਤ ਨੂੰ ਮਿੰਨਤ ਤਰਲਾ ਕੀਤਾ ਵੀ ਸਾਡਾ ਘਰ ਵੇਖੋ ਤੇ ਸਾਡੀ ਮੰਦੀ ਹਾਲਤ ਹੈ। ਖੀਰੀ ਛੱਤ ਥੱਲੇ ਮੈਂ ਆਪ ਆ ਗਈ ਹਾਂ, ਪਰ ਸਾਡੇ ਘਰ ਦਾ ਕਿਸੇ ਨਿਗਾਹ ਨਹੀਂ ਮਾਰੀ। ਅਸੀਂ ਮਿੰਨਤਾਂ ਕਰ ਕਰਕੇ ਬਹਿ ਗਏ ਹਾਂ ਤੇ ਸਾਰੇ ਵੋਟਾਂ ਲੈਣ ਮੌਕੇ ਕਹਿੰਦੇ ਵੀ ਤੁਹਾਡਾ ਘਰ ਪਾ ਕੇ ਦੇਵਾਂਗੇ, ਬਾਅਦ ਚ ਸਾਡੀ ਕਿਸੇ ਨਹੀਂ ਸੁਣੀ। ਸਾਡਾ ਇਲਾਜ ਵਾਲਾ ਕਾਰਡ ਬਣਿਆ, ਅਸੀਂ ਉਹਦੇ ਤੇ ਦੋਨੇ ਜੀ ਠੀਕ ਹੋਏ ਆ। ਇਹ ਮੋਦੀ ਜੀ ਦਾ ਧੰਨਵਾਦ ਕਿਹੜੇ ਸਾਡੇ ਕਾਰਡ ਬਣੇ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੈਂ ਮੱਖਣ ਸਿੰਘ ਮੋਰਾਂਵਾਲੀ।
ਅਹ ਜਿਸ ਤਰ੍ਹਾਂ ਤੁਸੀਂ ਅੱਜ ਆਮ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ, ਅਹ ਕੀ ਕਹਿਣਾ ਇਸ ਬਾਰੇ ਤੁਹਾਡਾ?
ਹਾਂਜੀ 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 ਇਸ ਦਾ ਕਾਰਨ ਇਹ ਹੈ ਵੀ ਅਸੀਂ ਸਭ ਤੋਂ ਪਹਿਲਾਂ ਅਕਾਲੀ ਦਲ ਨਾਲ ਜੁਆਇੰਟ ਰਹੇ ਲੰਮਾ ਸਮਾਂ। ਮੈਂ ਇਕੱਲਾ ਨਹੀਂ, ਸਾਰਾ ਸਾਡਾ ਪਿੰਡ ਅਤੇ ਹੋਰ ਸਾਰੇ ਪੰਜਾਬ ਦੇ ਵਾਸੀ ਉਹਨਾਂ ਤੋਂ ਤੰਗ ਆ ਕੇ ਲੋਕਾਂ ਨੇ ਆਮ ਆਦਮੀ ਪਾਰਟੀ, ਕਾਂਗਰਸ ਅਤੇ ਅਕਾਲੀ ਦਲ ਤੋਂ ਤੰਗ ਆ ਕੇ ਆਮ ਆਦਮੀ ਪਾਰਟੀ ਨੂੰ ਚੁਣਿਆ। ਲੋਕਾਂ ਨੇ ਬਹੁਤ ਉਮੀਦਾਂ ਰੱਖੀਆਂ ਕਿ ਬਹੁਤ ਕੰਮ ਕਰਨਗੇ, ਜਿਸ ਦਾ ਮੁੱਖ ਕਾਰਨ ਸੀ ਨਸ਼ਿਆਂ ਦੀ ਦਲਦਲ 'ਚ ਲੋਕ ਫਸੇ ਸੀ। ਉਸ ਦਿਨ ਵੀ ਕੁਲਤਾਰ ਸਿੰਘ ਸਾਡੇ ਪਿੰਡ ਆਏ ਸੀ ਸੰਧਵਾਂ, ਉਹਨਾਂ ਨੂੰ ਬੀਬੀਆਂ ਨੇ ਪੇਸ਼ ਹੋ ਕੇ ਕਿਹਾ ਵੀ ਹੋਰ ਕੋਈ ਕੰਮ ਹੋਵੇ ਨਾ ਹੋਵੇ, ਵੀ ਸਾਡੇ ਬੱਚੇ ਮਰ ਰਹੇ ਆ, ਪਰ ਚਿੱਟੇ ਨੂੰ ਬਿਲਕੁਲ ਵੀ ਨੱਥ ਨਹੀਂ ਪਈ। ਸਾਡੇ ਪਿੰਡ ਦੇ ਉਸ ਤੋਂ ਬਾਅਦ ਘੱਟੋ ਘੱਟ ਪੱਚੀ ਮੁੰਡੇ ਮਰ ਚੁੱਕੇ ਨੌਜਵਾਨ, ਜੋ ਕਿ ਮਾਵਾਂ ਦੀ ਗੋਦ ਦਾ ਸ਼ਿੰਗਾਰ, ਘਰ ਦੇ ਮੁਖੀ, ਕਿਉਂਕਿ ਅੱਜ ਕੱਲ੍ਹ ਬੱਚੇ ਬਹੁਤੇ ਨਹੀਂ, ਇੱਕ ਇੱਕ ਬੱਚਾ ਅਤੇ ਉਹ ਨਸ਼ੇ ਦੀ ਦਲਦਲ ਨਾਲ ਉਹ ਖਤਮ ਹੋ ਜਾਂਦਾ, ਘਰ ਦਾ ਦੀਵਾ ਗੁੱਲ ਹੋ ਜਾਂਦਾ। ਸਭ ਤੋਂ ਵੱਡਾ ਇਤਰਾਜ਼ ਆਮ ਆਦਮੀ ਪਾਰਟੀ 'ਤੇ ਨਸ਼ੇ ਦਾ ਵੀ ਨਸ਼ਾ ਡੱਕਵਾਂ, ਚੋਰੀ, ਲੁੱਟ ਖੋਹ, ਘਰਾਂ 'ਚੋਂ ਕੁੱਟਮਾਰ ਹੋ ਰਹੀ ਹੈ। ਬਾਕੀ ਕੰਮ ਫੋਨ ਚੱਕਣ ਦੀ ਬਿਲਕੁਲ ਨਹੀਂ। ਅਸੀਂ ਖੁਦ ਸਜ਼ਾ ਕੱਟੀ ਹੈ ਦੋ ਮਹੀਨੇ, ਅਕਾਲੀ ਦਲ ਨੇ ਆਮ ਪਿੱਛੇ ਸਾਡੇ 'ਤੇ ਪਰਚਾ ਕਰਾਇਆ ਵੀ ਕੁਲਤਾਰ ਸਿੰਘ ਸੰਧਵਾਂ ਦੀ ਕਿਉਂ ਮਦਦ ਕਰਦੇ ਆ, ਕਿਉਂਕਿ ਉਸ ਵਕਤ ਅਸੀਂ ਜਥੇਬੰਦੀ ਦੇ ਜ਼ੋਰ 'ਤੇ ਪੰਜ ਚਾਰ ਸਾਲ ਮੀਟਰ ਨਹੀਂ ਨਿਕਲਣ ਦਿੱਤੇ। ਲੋਕ ਮੇਰੇ ਨਾਲ ਸੀ, ਮੈਂ ਆਗੂ ਸੀ ਪਿੰਡ ਦਾ, ਬਹੁਤ ਵੋਟਾਂ ਪਵਾਈਆਂ, ਚੰਗੀ ਲੀਡ 'ਤੇ ਜਿੱਤੇ। ਅਕਾਲੀ ਦਲ ਨੇ ਸਾਡੇ 'ਤੇ ਪਰਚਾ ਵੀ ਕਰਾਇਆ ਵੀ ਉਹ ਜਿਹੜਾ ਦੂਜਾ ਸੰਧਵਾਂ ਵਾਲਾ ਹੋਰ ਸੀ ਇੱਕ ਪੰਚਾਇਤ ਸੈਕਟਰੀ, ਵੀ ਉਹਦੀ ਜਿੱਤ 'ਚ ਅਸਰ ਪੈਂਦਾ, ਪਰ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਵੋਟਾਂ ਲੈਣ ਤੱਕ ਸੀ, ਫੰਡ ਵੀ ਦਿੰਦੇ ਰਹੇ ਇਹਨਾਂ ਨੂੰ, ਪਰ ਕੋਈ ਉਮੀਦ ਨਹੀਂ, ਕੋਈ ਕੁਛ ਡੱਕਾ ਵੀ ਕੰਮ ਨਹੀਂ, ਫੋਨ ਵੀ ਨਹੀਂ ਚੱਕਦੇ, ਕੰਮ ਹੋਣਾ ਤਾਂ ਬਹੁਤ ਦੂਰ ਗੱਲ ਆ। ਬਸ ਇਕੱਲੀ ਸਤਿ ਸ੍ਰੀ ਅਕਾਲ ਆ, ਕੋਈ ਕੰਮ ਨਹੀਂ ਪਿੰਡ ਦੇ ਵਿਕਾਸ ਦਾ ਹੋਇਆ।
ਕੀ ਵਿਸ਼ਵਾਸ ਦਿਵਾਉਣੇ ਤੁਸੀਂ ਅੱਜ ਆਪਣਾ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਆ।
ਅਸੀਂ ਵਿਸ਼ਵਾਸ ਦਿਵਾਉਂਦੇ ਵੀ ਜੇ ਜਿਹੜੇ ਲੋਕ ਇੱਥੇ ਹਾਜ਼ਰ ਹੋਏ ਆ, ਇਹ ਪੂਰੀ ਪ੍ਰਤੀਨਿਧਤਾ ਨਾਲ ਪੂਰੀ ਵੋਟਾਂ ਪਾਉਣਗੇ। ਪਰ ਜੇਕਰ ਇਹਨਾਂ ਦੇ ਜਿਵੇਂ ਇਸ ਤਰ੍ਹਾਂ ਹੁਣ ਘਰਾਂ ਦੇ ਪੈਸੇ ਆ, ਹੋਰ ਲੋਕਾਂ ਦੀਆਂ ਮੰਗਾਂ, ਸਭ ਤੋਂ ਵੱਡੀ ਕਾਰਨ ਹੈ ਵੀ ਨਸ਼ਿਆਂ 'ਤੇ ਨੱਥ ਪਾਈ ਜਾਵੇ ਅਤੇ ਲੋਕਾਂ ਦੀ ਜਿਹੜੇ ਲੁੱਟ ਖੋਹ ਦਾ ਕੰਮ ਨਾਲ ਹੀ ਬੰਦ ਹੋ ਜੂ। ਨਸ਼ੇ ਨਾਲ ਅੰਨੇ ਹੋਏ ਲੋਕ ਆ ਜਿਹੜੇ, ਨਵੀਂ ਨੌਜਵਾਨ ਪੀੜ੍ਹੀ ਆ, ਧੁੱਤ ਹੋਈ ਲੋਕਾਂ ਦੇ ਆਪਦੇ ਮਾਂ ਪਿਓ ਨੂੰ ਵੀ ਕੁੱਟਮਾਰ ਕਰਦੀ ਹੈ। ਘਰੇ ਮਾਂ ਪਿਓ ਵੀ ਸੇਫ ਨਹੀਂ। ਇਹ ਨਹੀਂ ਵੀ ਆਪਾਂ ਘਰ ਦੇ ਵਿੱਚ ਜਿਹੜਾ ਬੱਚਾ ਰੱਖਿਆ ਉਹ ਘਰ ਦੀ ਰਾਖੀ ਵਾਸਤੇ ਨਹੀਂ, ਘਰ ਦੀ ਲੁੱਟ ਖੋਹ ਕਰਦਾ। ਨਸ਼ੇ ਦਾ ਐਡਾ ਮਾੜਾ ਹਾਲ ਆ। ਸਭ ਤੋਂ ਪਹਿਲਾਂ ਅਸੀਂ ਬੀਜੇਪੀ ਤੋਂ ਇਹ ਮੰਗ ਕਰਦੇ ਹਾਂ ਵੀ ਨਸ਼ਿਆਂ 'ਤੇ ਕੰਟਰੋਲ ਕੀਤਾ ਜਾਵੇ ਅਤੇ ਫਿਰ ਲੋਕਾਂ ਦਾ ਵਿਕਾਸ ਕੀਤਾ ਜਾਵੇ।